ਕਿਹੜੀ ਗਲੀ ਹੈ ਜੀ ਇਹ?
ਇਹ ਬਾਗ ਵਾਲੀ ਗਲੀ ਹੈ ਜਨਾਬ। ਬਿਲਡਿੰਗ ਹੈਗੀ ਲਗਭਗ ਸਮਝ ਲਓ ਡੇਢ ਸੌ ਸਾਲ ਪੁਰਾਣੀ ਬਿਲਡਿੰਗ ਹੈਗੀ ਹੈ। ਕੰਸਟਰਕਸ਼ਨ ਕੰਮ ਹੋ ਰਿਹਾ ਸੀ, ਵਿਚਕਾਰ ਰੁਕਿਆ ਹੋਇਆ ਸੀਗਾ ਕੰਮ ਤੇ ਬਰਸਾਤ ਪੈਣ ਕਰਕੇ ਪੂਰੀ ਬਿਲਡਿੰਗ ਗਿਰ ਗਈ ਹੈ। ਸਾਰਾ ਪਾਣੀ ਮਲਬੇ ਦੇ ਉੱਪਰ ਆ ਗਿਆ ਹੈ। ਬਿਜਲੀ ਦੀ ਤਾਰਾਂ ਸਾਰੀ ਟੁੱਟ ਗਈਆਂ। ਹੁਣ ਜੇ ਬਾਈ ਚਾਂਸ ਕਰੰਟ ਚਾਲੂ ਹੋਈ ਹੋਵੇ ਤੇ ਪੂਰਾ ਇੱਧਰ ਬਾਜ਼ਾਰ 'ਚ ਹੀ ਕਰੰਟ ਫੈਲ ਜਾਣਾ ਸਾਰਾ, ਜੇ ਲਾਈਟ ਚਾਲੂ ਹੋ ਗਈ ਤਾਂ। ਬਸ ਇਹ ਪ੍ਰਸ਼ਾਸਨ ਨੂੰ ਬੇਨਤੀ ਹੈ, ਪ੍ਰੋਪਰ ਇਹਨੂੰ ਠੀਕ ਕਰਾਇਆ ਜਾਵੇ।
ਭਾਜੀ, ਇਹਨੂੰ ਬਿਲਡਿੰਗ ਨੂੰ ਕਾਫੀ ਸਾਲ ਹੋ ਗਏ ਬਣੀ ਨੂੰ। ਦੋ ਤਿੰਨ ਵਾਰੀ ਅਸੀਂ ਕਿਹਾ ਵੀ ਹੈ ਕਿ ਇਹਨੂੰ ਸਹੀ ਕਰਾ ਲਓ, ਸਾਡੀ ਬਿਲਡਿੰਗ ਨੂੰ ਨੁਕਸਾਨ ਹੋ ਰਿਹਾ ਵਾ। ਤੇ ਅੱਜ ਸਾਨੂੰ ਫੋਨ ਆਇਆ ਵਾ ਕਿ ਹਾਂ ਵੀ ਤੁਹਾਡੀ ਬਿਲਡਿੰਗ ਦੇ ਨਾਲ ਬਿਲਡਿੰਗ ਗਿਰ ਗਈ ਹੋਈ ਹੈ, ਤੁਸੀਂ ਆਪਣਾ ਦੇਖ ਲਓ, ਇੱਕ ਦੇਖਭਾਲ ਕਰ ਲਓ। ਇਸ ਕਾਰਨ ਸਾਡੀ ਬਿਲਡਿੰਗ ਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਵਾ, ਇਹਨਾਂ ਨੂੰ ਸਹੀ ਕੀਤਾ ਜਾਵੇ।
ਜੀ, ਇਹ ਕਿਹੜੀ ਗਲੀ ਹੈ ਜੀ ਇਹ?
ਹਾਂਜੀ, ਇਹ ਬਾਗ ਵਾਲੀ ਗਲੀ ਹੈ ਜਨਾਬ, ਸਖੀ ਮੰਦਿਰ ਦੇ ਕੋਲ।
ਆ ਬਿਲਡਿੰਗ। ਅੱਛਾ ਜੀ।
ਇਹ ਬਿਲਡਿੰਗ ਹੈਗੀ ਲਗਭਗ ਸਮਝ ਲਓ ਡੇਢ ਸੌ ਸਾਲ ਪੁਰਾਣੀ ਬਿਲਡਿੰਗ ਹੈਗੀ ਹੈ।
ਅੱਛਾ ਜੀ।
ਕੰਸਟਰਕਸ਼ਨ ਕੰਮ ਹੋ ਰਿਹਾ ਸੀ, ਵਿਚਕਾਰ ਰੁਕਿਆ ਹੋਇਆ ਸੀਗਾ ਕੰਮ ਤੇ ਬਰਸਾਤ ਪੈਣ ਕਰਕੇ ਪੂਰੀ ਬਿਲਡਿੰਗ ਗਿਰ ਗਈ ਹੈ। ਸਾਰਾ ਪਾਣੀ ਮਲਬੇ ਦੇ ਉੱਪਰ ਆ ਗਿਆ ਹੈ। ਬਿਜਲੀ ਦੀ ਤਾਰਾਂ ਸਾਰੀ ਟੁੱਟ ਗਈਆਂ। ਹੁਣ ਜੇ ਬਾਈ ਚਾਂਸ ਕਰੰਟ ਚਾਲੂ ਹੋਈ ਹੋਵੇ ਤੇ ਪੂਰਾ ਇੱਧਰ ਬਾਜ਼ਾਰ 'ਚ ਹੀ ਕਰੰਟ ਫੈਲ ਜਾਣਾ ਸਾਰਾ, ਜੇ ਲਾਈਟ ਚਾਲੂ ਹੋ ਗਈ ਤਾਂ। ਬਸ ਇਹ ਪ੍ਰਸ਼ਾਸਨ ਨੂੰ ਬੇਨਤੀ ਹੈ, ਪ੍ਰੋਪਰ ਇਹਨੂੰ ਠੀਕ ਕਰਾਇਆ ਜਾਵੇ।
ਹਾਂਜੀ ਸਰ।
ਭਾਜੀ, ਇਹਨੂੰ ਬਿਲਡਿੰਗ ਨੂੰ ਕਾਫੀ ਸਾਲ ਹੋ ਗਏ ਬਣੀ ਨੂੰ। ਦੋ ਤਿੰਨ ਵਾਰੀ ਅਸੀਂ ਕਿਹਾ ਵੀ ਹੈ ਕਿ ਇਹਨੂੰ ਸਹੀ ਕਰਾ ਲਓ, ਸਾਡੀ ਬਿਲਡਿੰਗ ਨੂੰ ਨੁਕਸਾਨ ਹੋ ਰਿਹਾ ਵਾ। ਤੇ ਅੱਜ ਸਾਨੂੰ ਫੋਨ ਆਇਆ ਵਾ ਕਿ ਹਾਂ ਵੀ ਤੁਹਾਡੀ ਬਿਲਡਿੰਗ ਦੇ ਨਾਲ ਬਿਲਡਿੰਗ ਗਿਰ ਗਈ ਹੋਈ ਹੈ, ਤੁਸੀਂ ਆਪਣਾ ਦੇਖ ਲਓ, ਇੱਕ ਦੇਖਭਾਲ ਕਰ ਲਓ।
ਹੂੰ।
ਤੇ ਇਸ ਕਾਰਨ ਸਾਡੀ ਬਿਲਡਿੰਗ ਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਵਾ, ਇਹਨਾਂ ਨੂੰ ਸਹੀ ਕੀਤਾ ਜਾਵੇ ਜਲਦੀ ਤੋਂ ਜਲਦੀ। ਬਸ, ਹੋਰ ਸਾਨੂੰ ਕੋਈ ਦਿੱਕਤ ਨਹੀਂ ਹੈ। ਤੋਂ ਆਏ ਆ, ਤੁਹਾਡੇ ਵੀ ਦੇਖੋ ਮੋਟਰਸਾਈਕਲ ਵੀ ਬੰਦ ਹੋ ਗਏ ਆ ਤੇ ਪਾਣੀ ਨਾਲ ਭਰੇ ਹੋਏ ਆ ਤੁਸੀਂ ਵੀ। ਤੇ ਦੇਖੋ ਪਾਣੀ ਕਿੰਨਾ ਖੜਾ ਹੋਇਆ ਬਾਜ਼ਾਰ 'ਚ, ਦੇਖੋ ਕਿੰਨਾ ਪਾਣੀ ਖੜਾ ਬਾਜ਼ਾਰ 'ਚ।
ਸਾਡੀ ਦੁਕਾਨ ਲਗਭਗ
ਮੈਂ ਕਿ ਇਹਨਾਂ ਦੀ ਦੁਕਾਨ ਦੇਖੋ ਸੜੀ ਦੇ ਪਾਣੀ ਕਿੱਦਾਂ।
ਸਾਡੀ ਦੁਕਾਨ ਲਗਭਗ ਸਮਝ ਲਓ ਪੌਣੇ ਤਿੰਨ ਫੁੱਟ ਉੱਚੀ ਹੈਗੀ ਹੈ। ਸਾਡੇ ਪੌਣੇ ਤਿੰਨ ਫੁੱਟ ਪਾਣੀ ਅੰਦਰ ਆ ਚੁੱਕਾ ਹੈ।
ਠੀਕ।
ਇੰਨਾ ਪਾਣੀ ਅੰਦਰ ਖੜਾ ਹੋ ਗਿਆ।
ਕਿ ਇਹ ਬਿਲਡਿੰਗ ਜਲਦੀ ਤੋਂ ਜਲਦੀ ਇਹਨੂੰ ਸਹੀ ਕਰਾਈ ਜਾਵੇ ਬਸ, ਹੋਰ ਕੋਈ ਦਿੱਕਤ ਨਹੀਂ ਸਾਨੂੰ। ਸਾਨੂੰ ਨੁਕਸਾਨ ਪਹੁੰਚਿਆ ਹੈ ਬਹੁਤ ਜ਼ਿਆਦਾ ਬਸ।
ਠੀਕ ਜੀ, ਇਹ ਕਿਹੜੀ ਗਲੀ ਹੈ ਜੀ ਇਹ?
ਹਾਂਜੀ, ਇਹ ਬਾਗ ਵਾਲੀ ਗਲੀ ਹੈ ਜਨਾਬ, ਸਖੀ ਮੰਦਿਰ ਦੇ ਕੋਲ।
ਆ ਬਿਲਡਿੰਗ। ਅੱਛਾ ਜੀ।
ਇਹ ਬਿਲਡਿੰਗ ਹੈਗੀ ਲਗਭਗ ਸਮਝ ਲਓ ਡੇਢ ਸੌ ਸਾਲ ਪੁਰਾਣੀ ਬਿਲਡਿੰਗ ਹੈਗੀ ਹੈ।
ਅੱਛਾ ਜੀ।
ਕੰਸਟਰਕਸ਼ਨ ਕੰਮ ਹੋ ਰਿਹਾ ਸੀ, ਵਿਚਕਾਰ ਰੁਕਿਆ ਹੋਇਆ ਸੀਗਾ ਕੰਮ ਤੇ ਬਰਸਾਤ ਪੈਣ ਕਰਕੇ ਪੂਰੀ ਬਿਲਡਿੰਗ ਗਿਰ ਗਈ ਹੈ। ਸਾਰਾ ਪਾਣੀ ਮਲਬੇ ਦੇ ਉੱਪਰ ਆ ਗਿਆ ਹੈ। ਬਿਜਲੀ ਦੀ ਤਾਰਾਂ ਸਾਰੀ ਟੁੱਟ ਗਈਆਂ। ਹੁਣ ਜੇ ਬਾਈ ਚਾਂਸ ਕਰੰਟ ਚਾਲੂ ਹੋਈ ਹੋਵੇ ਤੇ ਪੂਰਾ ਇੱਧਰ ਬਾਜ਼ਾਰ 'ਚ ਹੀ ਕਰੰਟ ਫੈਲ ਜਾਣਾ ਸਾਰਾ, ਜੇ ਲਾਈਟ ਚਾਲੂ ਹੋ ਗਈ ਤਾਂ। ਬਸ ਇਹ ਪ੍ਰਸ਼ਾਸਨ ਨੂੰ ਬੇਨਤੀ ਹੈ, ਪ੍ਰੋਪਰ ਇਹਨੂੰ ਠੀਕ ਕਰਾਇਆ ਜਾਵੇ।
ਹਾਂਜੀ ਸਰ।
ਭਾਜੀ, ਇਹਨੂੰ ਬਿਲਡਿੰਗ ਨੂੰ ਕਾਫੀ ਸਾਲ ਹੋ ਗਏ ਬਣੀ ਨੂੰ। ਦੋ ਤਿੰਨ ਵਾਰੀ ਅਸੀਂ ਕਿਹਾ ਵੀ ਹੈ ਕਿ ਇਹਨੂੰ ਸਹੀ ਕਰਾ ਲਓ, ਸਾਡੀ ਬਿਲਡਿੰਗ ਨੂੰ ਨੁਕਸਾਨ ਹੋ ਰਿਹਾ ਵਾ। ਤੇ ਅੱਜ ਸਾਨੂੰ ਫੋਨ ਆਇਆ ਵਾ ਕਿ ਹਾਂ ਵੀ ਤੁਹਾਡੀ ਬਿਲਡਿੰਗ ਦੇ ਨਾਲ ਬਿਲਡਿੰਗ ਗਿਰ ਗਈ ਹੋਈ ਹੈ, ਤੁਸੀਂ ਆਪਣਾ ਦੇਖ ਲਓ, ਇੱਕ ਦੇਖਭਾਲ ਕਰ ਲਓ।
ਹੂੰ।
ਤੇ ਇਸ ਕਾਰਨ ਸਾਡੀ ਬਿਲਡਿੰਗ ਨੂੰ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ ਵਾ, ਇਹਨਾਂ ਨੂੰ ਸਹੀ ਕੀਤਾ ਜਾਵੇ ਜਲਦੀ ਤੋਂ ਜਲਦੀ। ਬਸ, ਹੋਰ ਸਾਨੂੰ ਕੋਈ ਦਿੱਕਤ ਨਹੀਂ ਹੈ। ਤੋਂ ਆਏ ਆ, ਤੁਹਾਡੇ ਵੀ ਦੇਖੋ ਮੋਟਰਸਾਈਕਲ ਵੀ ਬੰਦ ਹੋ ਗਏ ਆ ਤੇ ਪਾਣੀ ਨਾਲ ਭਰੇ ਹੋਏ ਆ ਤੁਸੀਂ ਵੀ। ਤੇ ਦੇਖੋ ਪਾਣੀ ਕਿੰਨਾ ਖੜਾ ਹੋਇਆ ਬਾਜ਼ਾਰ 'ਚ, ਦੇਖੋ ਕਿੰਨਾ ਪਾਣੀ ਖੜਾ ਬਾਜ਼ਾਰ 'ਚ।
ਸਾਡੀ ਦੁਕਾਨ ਲਗਭਗ
ਮੈਂ ਕਿ ਇਹਨਾਂ ਦੀ ਦੁਕਾਨ ਦੇਖੋ ਸੜੀ ਦੇ ਪਾਣੀ ਕਿੱਦਾਂ।
ਸਾਡੀ ਦੁਕਾਨ ਲਗਭਗ ਸਮਝ ਲਓ ਪੌਣੇ ਤਿੰਨ ਫੁੱਟ ਉੱਚੀ ਹੈਗੀ ਹੈ। ਸਾਡੇ ਪੌਣੇ ਤਿੰਨ ਫੁੱਟ ਪਾਣੀ ਅੰਦਰ ਆ ਚੁੱਕਾ ਹੈ।
ਠੀਕ।
ਇੰਨਾ ਪਾਣੀ ਅੰਦਰ ਖੜਾ ਹੋ ਗਿਆ।
ਕਿ ਇਹ ਬਿਲਡਿੰਗ ਜਲਦੀ ਤੋਂ ਜਲਦੀ ਇਹਨੂੰ ਸਹੀ ਕਰਾਈ ਜਾਵੇ ਬਸ, ਹੋਰ ਕੋਈ ਦਿੱਕਤ ਨਹੀਂ ਸਾਨੂੰ। ਸਾਨੂੰ ਨੁਕਸਾਨ ਪਹੁੰਚਿਆ ਹੈ ਬਹੁਤ ਜ਼ਿਆਦਾ ਬਸ।
ਠੀਕ।